ਭਾਰਤ ਦੇ ਵਿੱਚ ਮੋਦੀ ਸਰਕਾਰ ਦੇ ਵੱਲੋਂ CAA ਕਾਨੂੰਨ ਲਾਗੂ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਕਾਬੁਲ ਤੇ ਕੰਧਾਰ ਤੋਂ ਆਏ ਲੋਕਾਂ ਦੇ ਵਿੱਚ ਇੱਕ ਉਮੀਦ ਦੀ ਕਿਰਨ ਜਾਗੀ ਹੈ। ਨਾਲ ਹੀ ਉਹਨਾਂ ਨੇ ਮੋਦੀ ਸਰਕਾਰ ਦਾ ਧੰਨਵਾਦ ਕੀਤਾ ਹੈ। ਇਸ ਮੌਕੇ ਇਹਨਾਂ ਲੋਕਾਂ ਦਾ ਕਹਿਣਾ ਸੀ ਕਿ 1992 ਵਿੱਚ ਕੰਧਾਰ ਤੇ ਕਾਬੁਲ ਤੋਂ ਆ ਕੇ ਇੱਥੇ ਵਸੇ ਸਨ ਤੇ ਲਗਾਤਾਰ ਸਟੇ ਲੈ ਕੇ ਭਾਰਤ ਵਿੱਚ ਰਹਿ ਰਹੇ ਸਨ, ਪਰ ਹੁਣ ਇਸ ਕਾਨੂੰਨ ਦੇ ਨਾਲ ਉਹਨਾਂ ਨੂੰ ਭਾਰਤ ਦੀ ਨਾਗਰਿਕਤਾ ਮਿਲੇਗੀ ਤੇ ਉਹ ਵਧੀਆ ਜ਼ਿੰਦਗੀ ਜੀ ਸਕਣਗੇ।
ਮੇਰਾ ਨਾਮ ਸਰ ਦਲਵਿੰਦਰ ਸਿੰਘ ਹੈਗਾ ਜੀ।
ਪਰ ਭਾਰਤ ਸਰਕਾਰ ਵੱਲੋਂ ਜਿਹੜਾ ਇਨੀਸ਼ੀਏਟਿਵ ਲਿਆ ਗਿਆ, ਇਹਦੇ ਬਾਰੇ ਕੀ ਕਹਿਣਾ?
ਬਹੁਤ ਵਧੀਆ ਡਿਸੀਜਨ ਲਿੱਤਾ ਗਿਆ ਇਹਨੂੰ। ਅਸੀਂ ਤੇ ਅੱਜ ਤੋਂ 3 ਤੋਂ 4 ਸਾਲ ਪਹਿਲੇ ਮੋਦੀ ਜੀ ਨੇ ਲਿਆ ਸੀ ਡਿਸੀਜਨ ਕਿ ਆਪਾਂ ਤੁਹਾਨੂੰ CAA ਦੇਵਾਂਗੇ ਜੀ, ਤੇ ਮਤਲਬ ਕਿ ਅਸੀਂ ਤੇ ਹੁਣ ਉਹੀ ਵੇਟ ਕਰ ਰਹੇ ਹਾਂ ਕਿ ਕਦੋਂ ਮੋਦੀ ਸਰਕਾਰ ਇਹ ਡਿਸੀਜਨ ਪੂਰਾ ਕਲੀਅਰ ਕਰਦੀ ਆ। ਹਾਂਜੀ।
ਕਿੰਨੀ ਰਾਹਤ ਮਿਲਦੀ ਨਜ਼ਰ ਆ ਰਹੀ?
ਰਾਹਤ ਪੂਰੀ ਹੈ, ਤੁਹਾਡੇ ਦੇਖ ਰਹੇ ਹੋ ਫੇਸ ਤੇ ਸਾਡੀ ਖੁਸ਼ੀ ਦੇਖ ਲਓ ਤੁਸੀਂ ਆਪ ਹੀ।
ਉਧਰ ਕਿਤਨਾ ਮਾਹੌਲ ਹੁੰਦਾ ਸੀ ਜਦੋਂ?
ਉਧਰ ਮਾਹੌਲ ਸਰ ਖਰਾਬ ਹੀ ਸੀ ਜੀ ਤਕਰੀਬਨ। ਮੈਨੂੰ ਅੱਜ ਮੇਰੀ ਜਿਹੜੀ ਏਜ ਹੈ, ਮੇਰੀ 29 ਸਾਲ ਏਜ ਆ। ਮੈਂ ਜਦੋਂ ਆਇਆ ਸੀ 1 ਸਾਲ ਦਾ ਸੀ ਜਦੋਂ ਉੱਧਰੋਂ ਆਇਆ ਹਾਂ। ਤੇ ਜੇ ਆਪਣੇ ਮਦਰ ਫਾਦਰ ਜਿਹੜੇ ਕਹਿੰਦੇ ਸੀ ਕਿ ਕੋਈ ਮਾਹੌਲ ਚੰਗੇ ਨਹੀਂ ਸੀ, ਹਾਂ, ਨਾ ਕੋਈ ਪੜ੍ਹਾਈ ਸੀ ਨਾ ਕੁਛ ਸੀ, ਉਹਦੇ ਬੇਸ ਕਰਕੇ ਵੀ ਅਸੀਂ ਇੱਥੇ ਆਏ ਹਾਂ ਕਿ ਥੋੜ੍ਹਾ ਸਟਰਗਲ ਸਾਡਾ ਕਵਰ ਹੋ ਜਾਏਗਾ, ਸੈਟਿੰਗ ਹੋ ਜਾਏਗੀ ਤਕਰੀਬਨ ਹੀ ਸਾਡੀ।
ਹੁਣ ਘਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ ਜੀ?
ਘਰ ਦੇ ਵਿੱਚ ਤਾਂ ਬਹੁਤ ਖੁਸ਼ੀ ਹੈ ਜੀ। ਹੁਣ ਮੇਰੀ ਸਾਡੇ ਸਰ ਜਿਹੜੇ ਹੁਣ ਮੇਰੇ ਆਪਣੇ ਦੋ ਬੱਚੇ ਆ ਜੀ, ਹਾਂ, ਮੈਰਿਜ ਦੇ ਵਿੱਚ ਵੀ ਬਹੁਤ ਪ੍ਰੋਬਲਮ ਆਈਆਂ ਸਾਨੂੰ। ਹਾਂ, ਜਿਹੜੀਆਂ ਸਿਸਟਰ ਦੀਆਂ ਵੀ ਮੈਰਿਜ ਕਰਨੀਆਂ ਸੀ, ਉਹ ਲੋਕੀ ਜਿਵੇਂ ਜਿਹੜੇ ਜਿਨ੍ਹਾਂ ਨਾਲ ਸਾਡਾ ਰਿਸ਼ਤਾ, ਜਿਵੇਂ ਉਹਨਾਂ ਦਾ ਰਿਸ਼ਤਾ ਹੁੰਦਾ ਸੀ ਜਿਵੇਂ, ਤੇ ਉਹ ਕਹਿੰਦੇ ਕਿ ਯਾਰ ਇਹ ਤੇ ਇਹਨਾਂ ਦਾ ਡਾਕੂਮੈਂਟ ਦਾ ਹੀ ਪੰਗਾ ਰਹਿਣਾ, ਅਸੀਂ ਇਹਨਾਂ ਨਾਲ ਨਹੀਂ ਕਰ ਸਕਦੇ। ਬਹੁਤ ਮੁਸ਼ਕਲਾਂ ਨਾਲ ਤਾਂ ਵੀ ਤਕਰੀਬਨ ਹੋ ਗਿਆ ਹੈ। ਹਾਂਜੀ, ਵਿਆਹ ਦਾ ਹੀ ਕਹਿ ਰਹੇ ਸਰ ਤੁਹਾਨੂੰ ਕਿ ਤਕਰੀਬਨ ਬਹੁਤ ਮੁਸ਼ਕਿਲਾਂ ਆਈਆਂ ਵਿਆਹ ਦੇ ਚੱਕਰ 'ਚ ਵੀ, ਕਿ ਬਸ ਫਿਰ ਵੀ ਇੱਕ ਜਿਹੜੇ ਆਪਣੇ ਕੋਈ ਪੁਰਾਣੇ ਰਿਸ਼ਤੇਦਾਰ ਹੈਗੇ ਸੀ, ਜਿਵੇਂ 47 ਦੇ ਵੰਡ ਦੇ ਆਏ ਸੀ, ਉਹਨਾਂ ਦੇ ਚੱਕਰ 'ਚ ਸਾਰੇ ਮਤਲਬ ਕਿ ਹੋ ਗਿਆ ਸੀ।
ਹੁਣ ਭਾਰਤ ਸਰਕਾਰ ਦਾ ਕਿੱਦਾਂ ਧੰਨਵਾਦ?
ਬਹੁਤ ਬਹੁਤ ਹੱਥ ਜੋੜ ਕੇ ਕਰਦੇ ਹਾਂ ਜੀ ਉਹਨਾਂ ਦਾ ਧੰਨਵਾਦ।
ਕੋਈ ਨਹੀਂ, ਕਰ ਲਾਂਗੇ ਰਲ ਮਿਲ ਕੇ।
ਸਰ, ਕੀ ਨਾਮ ਤੁਹਾਡਾ ਤੇ ਕਿੱਥੋਂ ਆਏ ਸੀਗੇ?
ਜੀ, ਮੇਰਾ ਨਾਮ ਸੂਰਬੀਰ ਸਿੰਘ ਹੈ। ਅਸੀਂ 30 32 ਸਾਲ 1992 ਦੇ ਵਿੱਚ ਘਰ ਅਫਗਾਨਿਸਤਾਨ ਕਾਬਲ ਕੰਧਾਰ ਤੋਂ ਅਸੀਂ ਆਏ ਹਾਂ ਤੇ ਸਾਨੂੰ ਅੱਜ 30 ਸਾਲ ਹੋ ਗਏ ਸਾਨੂੰ ਭਾਰਤ ਆਏ ਨੂੰ। ਹਾਂਜੀ।
ਸੋ ਕਿੰਨਾ ਸਮਾਂ ਲੱਗ ਗਿਆ ਇੱਥੇ ਪਹੁੰਚਦੇ ਪਹੁੰਚਦੇ ਤੇ ਕਿਵੇਂ ਦਾ ਸਫ਼ਰ ਸੀਗਾ, ਕਿੰਨੀਆਂ ਮੁਸ਼ਕਲਾਂ?
ਦੇਖੋ ਜੀ, ਅਸੀਂ ਜਦੋਂ ਇੱਥੇ ਆਏ ਸੀ, ਅਸੀਂ ਛੋਟੇ ਛੋਟੇ ਸਾਂ, ਅਸੀਂ ਆਪਣੇ ਮਾਪਿਓ ਨਾਲ ਇੱਥੇ ਆਏ ਸਾਂ। ਸਾਨੂੰ ਇਹ ਨਾ ਪਤਾ ਵਾ, ਸਾਡਾ ਡੈਡੀ ਦੱਸਦਾ ਸੀ, ਸਾਡਾ ਪਿਓ, ਕਿ ਅਸੀਂ ਜਦੋਂ ਆਏ ਅਸੀਂ ਤੇ ਆਪਣੀਆਂ ਜਾਨਾਂ ਬਚਾ ਕੇ ਆਏ ਸਾਂ, ਸਾਡਾ ਸਭ ਕੁਝ ਤਬਾਹ ਹੋ ਗਿਆ ਸੀ। ਸਾਨੂੰ ਇੱਥੋਂ ਦੇ ਦੇਸ਼ ਨੇ ਸਾਨੂੰ ਪਨਾਹ ਦਿੱਤੀ, ਸਾਨੂੰ ਇੱਥੋਂ ਦੇ ਦੇਸ਼ ਨੇ ਸਾਨੂੰ ਰੱਖਿਆ, ਇੱਥੋਂ ਦੇ ਦੇਸ਼ ਨੇ ਸਾਨੂੰ ਸਕੂਲਾਂ 'ਚ ਪਵਾਇਆ, ਸਾਨੂੰ ਰਹਿਣ ਵਾਸਤੇ ਜਗ੍ਹਾ ਦਿੱਤੀ, ਖਾਣ ਨੂੰ ਕੱਪੜਾ ਰੋਟੀ ਦਿੱਤੀ, ਪਾਉਣ ਨੂੰ ਕੱਪੜਾ ਦਿੱਤਾ। ਬਹੁਤ ਅਸੀਂ ਇਹ ਦੇਸ਼ ਦਾ ਧੰਨਵਾਦ ਆ ਜਿਹੜਾ ਕਿ ਸਾਨੂੰ ਅੱਜ 30 32 ਸਾਲ ਹੋ ਗਏ ਅਸੀਂ ਇਸ ਦੇਸ਼ 'ਚ ਰਹਿ ਰਹੇ ਹਾਂ, ਸਾਨੂੰ ਅੱਜ ਤੱਕ ਕੋਈ ਦਿੱਕਤ ਨਹੀਂ ਆਈ ਤੇ ਸਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਾਰਤ ਸਰਕਾਰ ਦਾ ਕਿ ਅਸੀਂ 30 32 ਸਾਲ ਸਾਨੂੰ ਇਹਨੇ ਰੱਖਿਆ।
ਮੋਦੀ ਸਰਕਾਰ ਨੂੰ ਕੀ ਕਿਸ ਸ਼ਬਦਾਂ ਨਾਲ ਧੰਨਵਾਦ ਕਰਦੇ ਹੋ?
ਅਸੀਂ ਤੇ ਸਾਨੂੰ ਜਦੋਂ ਬਹੁਤ ਬਹੁਤ ਧੰਨਵਾਦ ਕਰਦੇ ਪਹਿਲੇ ਮੋਦੀ ਸਰਕਾਰ ਦਾ ਤੇ ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ। ਸਾਨੂੰ ਜਦੋਂ ਕੱਲ੍ਹ ਪਤਾ ਲੱਗਿਆ ਕਿ CAA rule ਲਾਗੂ ਹੋ ਗਿਆ ਸਿਟੀਜ਼ਨਸ਼ਿਪ ਵਾਲਾ, ਤੇ ਸਾਨੂੰ ਤੇ ਫੁੱਲੇ ਨਹੀਂ ਸਮਾਇਆ ਜਾ ਰਿਹਾ, ਕਿਉਂਕਿ ਸਾਡੇ ਪਿਤਾ ਜੀ ਇਸੇ ਖੁਸ਼ੀ ਵਿੱਚ ਚਲੇ ਗਏ ਵੀ ਇੱਕ ਦਿਨ ਸਾਨੂੰ ਭਾਰਤ ਨਾਗਰਿਕਤਾ ਮਿਲੇਗੀ, ਸਾਨੂੰ ਆਪਣੀ ਪਛਾਣ ਮਿਲੇਗੀ, ਔਰ ਉਹ ਵਿਚਾਰੇ ਇਹਨਾਂ ਦੇ ਗਮ ਵਿੱਚ ਚਲੇ ਗਏ। ਫਿਰ ਉਸ ਤੋਂ ਬਾਅਦ ਸਾਡਾ ਸਮਾਂ ਆਇਆ, ਅਸੀਂ ਵੀ 30 ਸਾਲ ਲਗਾਤਾਰ ਵੀਜ਼ਾ ਅਪਲਾਈ ਕਰਦੇ ਰਹੇ, ਸਟੇ ਵੀਜ਼ਾ ਲੈ ਲੈ ਕੇ ਅਸੀਂ ਇੱਥੇ ਰਹਿੰਦੇ ਰਹੇ, ਰਹਿੰਦੇ ਰਹੇ। ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਸਰਕਾਰਾਂ ਚਲੀਆਂ ਗਈਆਂ, ਪਰ ਸਾਡੀ ਉਮੀਦ ਖਰੀ ਨਹੀਂ ਉਤਰੀ। ਮੈਂ ਕਿਹਾ ਕੋਈ ਇਹੋ ਜਿਹਾ ਦਿਨ ਆਏਗਾ ਕਿ ਸਾਡੀ ਵੀ ਸੁਣਵਾਈ ਹੋਏਗੀ ਤੇ ਸਾਡਾ ਕੋਈ ਚਮਤਕਾਰ ਹੋਏਗਾ, ਪਰ ਉਹੋ ਜਿਹਾ ਦਿਨ ਜਦੋਂ ਦੀ ਇਹ ਮੋਦੀ ਸਰਕਾਰ ਆਈ ਆ, ਇਹ ਮੋਦੀ ਸਰਕਾਰ ਨੇ ਸਭ ਤੋਂ ਪਹਿਲੇ ਤੇ ਸਭ ਭਾਰਤ ਦਾ ਕੋਈ ਨਵੇਂ ਨਵੇਂ ਕਾਨੂੰਨ ਕੱਢੇ, ਨਵੀਂ ਨਵੀਂ ਮੁਸ਼ਕਲਾਂ ਹੱਲ ਕੀਤਾ, ਪਰ ਜਦੋਂ ਸਾਡਾ ਮੁਸ਼ਕਲ ਹੱਲ ਹੋਈ, ਫਿਰ ਸਾਨੂੰ ਪਤਾ ਲੱਗਾ ਕਿ ਵਾਕਿਆ ਹੀ ਮੋਦੀ ਸਰਕਾਰ ਸਾਡੇ ਕਿਸ ਇਕੱਲੇ ਦਾ ਨਹੀਂ, ਸਾਰੀ ਦੁਨੀਆ ਦਾ ਵਾ, ਹਰ ਕਿਸੇ ਦਾ ਸੋਚਦਾ ਵਾ। ਕੱਲ੍ਹ ਸਾਨੂੰ ਇਹਨਾਂ ਨੇ ਇਹ ਜਿਹੜਾ ਡਿਸੀਜ਼ਨ ਲਿੱਤਾ ਤੇ ਅਸੀਂ ਬਹੁਤ ਖੁਸ਼ ਹੋਏ ਹਾਂ ਮੋਦੀ ਸਰਕਾਰ ਤੋਂ ਇਸ ਗੱਲ ਤੋਂ।
ਪਰਿਵਾਰ 'ਚ ਕਿਵੇਂ ਦੀ ਖੁਸ਼ੀ?
ਪਰਿਵਾਰ ਦੀ ਖੁਸ਼ੀ ਤਾਂ ਬਹੁਤ ਹੈ, ਸੰਭਾਲੀ ਨਹੀਂ ਜਾ ਰਹੀ ਹੈ। ਸਾਡੀ ਮਾਤਾ ਜੀ ਨੂੰ ਪਤਾ ਲੱਗਾ ਕਿ ਤੇਰੇ ਪਿਤਾ ਜੀ ਤੇ ਐਸੇ ਗਮ ਵਿੱਚ ਚਲੇ ਗਏ ਨੇ, ਪਰ ਮੈਨੂੰ ਕੀ ਉਮੀਦ ਸੀ ਕਿ ਮੈਂ ਵੀ ਇੱਦਾਂ ਹੀ ਚਲੀ ਜਾਊਂਗੀ, ਪਰ ਨਹੀਂ। ਮੈਨੂੰ ਜਦੋਂ ਪਤਾ ਲੱਗਿਆ ਕਿ ਹੁਣ ਮੈਂ ਭਾਰਤੀ ਨਾਗਰਿਕ ਬਣ ਕੇ ਇੱਥੋਂ ਜਾਵਾਂਗੀ, ਤੇ ਇਸ ਤੋਂ ਵੱਡੀ ਖੁਸ਼ੀ ਹੋਰ ਕੀ ਹੈ? ਇਸ ਤੋਂ ਵੱਡੀ ਖੁਸ਼ੀ ਕੀ ਹੈ?